ਹਾਂਜੀ ਛੋਟਾ ਵਪਾਰੀ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਡੱਬ ਵਾਲੀ।
ਡੱਬ ਵਾਲੀ। ਕੀ ਨਾਮ ਹੈ?
ਗੈਰੀ।
ਗੈਰੀ। ਕੀ ਲੈ ਕੇ ਆਏ ਹੋ ਅੱਜ?
ਅੱਜ ਪੰਜ ਗਾਈਆਂ ਲੈ ਕੇ ਆਏ ਆ ਜੀ।
ਪੰਜ ਗਾਈਆਂ? ਕਿਹੜੀਆਂ ਕਿਹੜੀਆਂ ਨੇ ਇਹ ਸਾਰੀਆਂ?
ਹਾਂਜੀ।
ਇਹਦਾ ਕੀ ਰੇਟ ਹੈ?
ਇਹਦਾ ਹੀ ਇਹਦਾ 85 ਆ ਜੀ।
85,000?
ਹਾਂਜੀ।
ਸੂਣ ਵਾਲੀ ਹੈ ਇਹ?
ਹਾਂਜੀ।
ਕਿੰਨੇ ਟਾਈਮ ਦੀ ਗੱਭਣ?
ਸਾਰੇ 10-15 ਦਿਨ ਲੈ ਜੂਗੀ।
10-15 ਦਾ ਰਹੂ। ਦੂਜੇ ਵਾਲੀ?
ਠੀਕ ਹੈ। ਦੂਜੀ?
ਦੂਜੀ ਸਰ ਇਹ ਵੀ ਗੱਭਣੀ ਹੈ।
ਇਹ ਵੀ ਗੱਭਣ ਹੈ?
ਹਾਂਜੀ।
ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ
ਕਿੰਨਾ ਚਿਰ ਰਹਿ ਗਿਆ ਸੂਣ ਚ?
ਇਹ 20-15 ਦਿਨ ਲੈ ਜੂਗੀ ਜੀ।
20-15 ਦਿਨ।
ਕੀ ਮੁੱਲ ਇਹਦਾ?
ਇਹਦਾ ਹੀ 80 ਕਰਦੇ ਆ।
80,000 ਰੁਪਿਆ। ਠੀਕ ਹੈ, ਚਲੋ ਹੋਰ ਦਿਖਾਓ।
ਸਰ ਇੱਕ
ਇਹ?
ਇਹ ਜੀ ਸੂਈ ਵੀ ਹੈ।
ਇਹ ਸੂਈ ਵੀ ਹੈ?
ਹਾਂਜੀ।
ਇਹਦਾ ਮਗਰ ਕੀ ਹੈ ਬੱਚਾ?
ਇਹਦੇ ਬੱਚੀ ਆ ਜੀ।
ਬੱਚੀ ਹੈ?
ਹਾਂਜੀ।
ਠੀਕ ਹੈ, ਇਹਦਾ ਕੀ ਰੇਟ ਹੈ?
ਇਹਦਾ ਜੀ 70 ਹੈ ਜੀ।
70? 70,000।
ਦੁੱਧ ਕਿੰਨਾ ਇਹਦਾ?
ਦੁੱਧ ਜੀ 16 ਲੀਟਰ ਦੀ ਗਾਰੰਟੀ ਹੈ।
16 ਲੀਟਰ ਆ।
16 ਲੀਟਰ ਹੈ।
6 ਦੰਦ, 7 ਦੰਦ ਹੈ ਜੀ।
ਕਿਆ ਦੰਦ ਹੋ ਗਈ ਇਹ?
7, 6।
ਛੇ ਦੰਦ ਹੋ ਗਈ ਇਹ?
ਹਾਂਜੀ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 15-20 ਦਿਨ।
15-20 ਦਿਨ ਹੋ ਗਏ। ਠੀਕ ਹੈ, ਚਲੋ ਗਾਂਹ ਵਾਲੀ ਬੱਚੀ ਦਿਖਾਓ ਹੁਣ। ਅੱਗੇ ਹੋ ਜਾ, ਅੱਗੇ ਤੁਰ ਕੇ ਗਾਂਹ ਹੋ ਜਾ ਗਾਂਹ।
ਇਹਦਾ ਕੀ ਰੇਟ ਆ?
ਇਹਦਾ ਹੀ 85।
85,000।
ਉੱਚੀ ਬੋਲ ਕੇ ਦੱਸਿਆ ਕਰ।
ਇਹਦਾ ਹੀ 85।
ਸੂਈ ਪਈ ਆ ਇਹ?
85,000।
ਕਿੰਨਾ ਟਾਈਮ ਹੋ ਗਿਆ?
ਸਰ ਇਹਨੂੰ 7 ਦਿਨ।
ਆ ਬੱਚੀ ਹੈ ਦੀ ਚਿੱਟੀ?
ਹਾਂਜੀ।
ਬੱਚੀ ਹੈ ਕਿ ਬੱਚਾ ਹੈ?
ਬੱਚੀ।
ਬੱਚੀ ਹੈ।
ਕਿੰਨਾ ਮੁੱਲ ਕੀਤਾ ਇਹਦਾ?
ਇਹਦਾ ਹੀ 85।
85,000।
ਠੀਕ ਹੈ।
ਆ ਕਾਲੀ ਵਾਲੀ?
ਸਰ ਇਹਦਾ ਮੁੱਲ ਕੀਤਾ ਹੀ 90।
ਕਿੰਨਾ?
90।
90,000।
90,000।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਸਰ ਇਹਨੂੰ 30-25 ਦਿਨ ਹੋ ਗਏ।
ਮਹੀਨਾ ਹੋ ਗਿਆ। ਕੀ ਹੈ ਮਗਰ, ਕੀ ਹੈ?
ਮੇਰੇ ਬੱਚੇ ਹੀ।
ਬੱਚਾ। ਇਹਦਾ ਕੀ ਮੁੱਲ ਹੈ? 90?
ਹਾਂਜੀ।
ਠੀਕ ਹੈ।
ਕਿੰਨਾ ਦੁੱਧ ਦਿੰਦੀ ਆ ਇਹ?
ਸਰ ਇਹਦੀ 20 ਲੀਟਰ ਦੁੱਧ ਦੀ ਗਾਰੰਟੀ ਹੈ।
20 ਦੁੱਧ। ਠੀਕ
20 ਲੀਟਰ ਦੁੱਧ ਦੀ ਗਾਰੰਟੀ ਹੈ ਦੀ?
ਹਾਂਜੀ।
ਠੀਕ ਹੈ।
ਕਿੰਨਾ ਮੁੱਲ ਆ ਇਹਦਾ?
ਇਹਦਾ 90।
90,000।
ਜੇ ਕਿਸੇ ਨੇ ਕੋਈ ਗਾਂ ਲੈਣੀ ਹੈ ਤਾਂ ਕਿਹੜੇ ਮੋਬਾਈਲ ਤੇ ਫੋਨ ਕਰੇ?
ਮੋਬਾਈਲ ਨੰਬਰ ਬੋਲ ਦੇ ਤੇਰਾ।
8683023823।
ਕਿਹੜਾ ਪਿੰਡ ਹੈ?
ਪਿੰਡ ਡੱਬ ਵਾਲੀ।
ਡੱਬ ਵਾਲੀ। ਕੀ ਨਾਂ ਤੇਰਾ?
ਗੈਰੀ।
ਗੈਰੀ।
ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦੇ।
8683023823।
ਠੀਕ ਹੈ।
ਇਹ ਚ ਸ਼ਾਰਟ ਕੱਢ ਦਾਂਗੇ। ਦੂਜੂ ਬਣਾ ਲੈ ਜਾ, ਕਿਹੜਾ ਹੋਰ ਕੱਢ ਲੈ, ਦੂਜੂ ਬਣਾ ਨਾ ਉਧਰ ਮੂਹਰੇ ਜੋੜਦੀ ਇਹ।
ਇਹ ਕਿਹੜਾ ਹੋਰ ਕੱਢ ਲਿਆ।
ਲੈ ਜਾ, ਮੋੜ ਲੈ, ਮੋੜ ਲੈ। ਹਾਂ, ਲੈ ਜਾ, ਲੈ ਜਾ, ਲੈ ਜਾ।